ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਹੋਵੋਗੇ। ਅੱਜ ਖੜੇ ਆ ਜੀ ਭਾਈ ਰੂਪਾ ਰੋਡ ਤੇ, ਜੁੱਟ ਭਾਲੀ ਤੋਂ ਆਪਾਂ ਜਦੋਂ ਆਪਾਂ ਭਾਈ ਰੂਪੇ ਨੂੰ ਜਾਂਦੇ ਆ ਤਾਂ ਜਿਹੜੇ ਕਹਿੰਦੇ ਸੀ ਅੰਬਾਨੀਆਂ ਅਡਾਨੀਆਂ ਦੇ ਪੁਲ ਬਣ ਰਹੇ ਨੇ ਫੋਰ ਬਾਈ ਫੋਰ, ਉਸ ਦੀਆਂ ਕੁਝ ਕਲਿੱਪਾਂ ਵੀਡੀਓ ਬਣਾ ਰਹੇ ਆ, ਤੁਹਾਡੇ ਨਾਲ ਪੇਸ਼ ਕਰ ਰਿਹਾ ਮੈਂ। ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਇੱਥੇ ਕੰਮ ਲਗਾਤਾਰ ਚੱਲ ਰਿਹਾ, ਦੇਰ ਰਾਤ ਦੇਰ ਰਾਤ ਤੱਕ ਕੰਮ ਚੱਲਦਾ ਇੱਥੇ। ਫੋਰ ਬਾਈ ਫੋਰ ਨੇ। ਔਰ ਬਾਕੀ ਜੋ ਕਹਿੰਦੇ ਸੀਗੇ, ਆਹ ਵੇਖੋ ਲਗਾਤਾਰ ਕੰਮ ਚੱਲ ਰਿਹਾ ਇੱਥੇ। ਬਾਕੀ ਜੋ ਕਹਿੰਦੇ ਸੀਗੇ ਜੀ ਇੱਥੇ ਗੱਡੀਆਂ ਕੱਲੀਆਂ ਅੰਬਾਨੀਆਂ ਅਡਾਨੀਆਂ ਦੀਆਂ ਚੱਲਣਗੀਆਂ, ਹੋਰ ਗੱਡੀਆਂ ਨਹੀਂ ਇੱਥੇ ਕੋਈ ਚੱਲ ਸਕਦੀਆਂ, ਆਮ ਮੋਟਰਸਾਈਕਲ ਨਹੀਂ ਇੱਥੇ ਕੋਈ ਚੱਲ ਸਕਦਾ। ਜਿਹੜੀ ਇਹ ਮੇਨ ਸੜਕ ਬਣ ਰਹੀ ਆ, ਇਹ ਮੈਂ ਬਈ ਇਹਨੂੰ ਪੁੱਛਿਆ, ਉਹ ਕਹਿੰਦੇ ਅਸੀਂ ਆ ਨਹੀਂ ਸਕਦੇ, ਸਾਡੇ ਮਾਲਕਾਂ ਨੇ ਸਾਨੂੰ ਮਤਲਬ ਜਵਾਬ ਦਿੱਤਾ ਹੋਇਆ ਕਿ ਤੁਸੀਂ ਅਗਰ ਕਿਸੇ ਇਸ ਦੀ ਕੋਈ ਵੀਡੀਓ ਬਣਾਓਗੇ ਜਾਂ ਕੋਈ ਤੁਸੀਂ ਦੱਸੋਗੇ ਇਸ ਬਾਰੇ ਤਾਂ ਤੁਹਾਨੂੰ ਨੌਕਰੀ ਤੋਂ ਕੱਢਿਆ ਜਾਊਗਾ। ਬਸ ਉਹਨਾਂ ਨੂੰ ਵੈਸੇ ਉਹਨਾਂ ਨੇ ਇਸ ਤਰ੍ਹਾਂ ਦੱਸ ਦਿੱਤਾ ਕਿ ਇਹ ਮਤਲਬ ਜਿਹੜਾ ਰੋਡ ਬਣ ਗਿਆ ਬਣ ਰਿਹਾ, ਇਹ ਸਿੱਧਾ ਬਠਿੰਡੇ ਤੋਂ ਲੁਧਿਆਣੇ ਤੱਕ ਜਾਊਗਾ। ਤੁਸੀਂ ਵੇਖ ਸਕਦੇ ਹੋ ਬਹੁਤ ਚੌੜਾ ਰੋਡ ਆ ਇਹ। ਪਰ ਮੈਂ ਉਹਨਾਂ ਨੂੰ ਪੁੱਛਿਆ ਕਿ ਇੱਥੇ ਅੰਬਾਨੀਆਂ ਅਡਾਨੀਆਂ ਤੋਂ ਬਿਨਾਂ ਆਮ ਗੱਡੀਆਂ ਵੀ ਚੱਲ ਸਕਦੀਆਂ ਨੇ ਜਾਂ ਆਮ ਮੋਟਰਸਾਈਕਲ ਇੱਥੇ ਚੱਲ ਸਕਦੇ ਨੇ, ਤਾਂ ਉਹਨਾਂ ਨੇ ਉਹ ਵੀਰ ਨੇ ਦੱਸਿਆ ਕਿ ਇੱਥੇ ਭਈ ਆਮ ਮੋਟਰਸਾਈਕਲ ਵੀ ਇਸ ਤੇ ਜਾ ਸਕਦਾ ਤੇ ਆਮ ਗੱਡੀਆਂ ਵੀ ਇਸ ਤੇ ਚੱਲ ਸਕਣਗੀਆਂ। ਇਦਾਂ ਦੀ ਕੋਈ ਗੱਲ ਨਹੀਂ ਕਿ ਇੱਥੇ ਇਕੱਲਾ ਅੰਬਾਨੀਆਂ ਅਡਾਨੀਆਂ ਦਾ ਹੀ ਮਤਲਬ ਉਹਨਾਂ ਦੀਆਂ ਗੱਡੀਆਂ ਜਾਣਗੀਆਂ ਸਿੱਧੀਆਂ। ਸਾਡੇ ਕੋਲੇ ਉਹ ਕਹਿੰਦੇ ਬਠਿੰਡੇ ਤੋਂ ਲੈ ਕੇ ਲੁਧਿਆਣੇ ਤੱਕ ਦਾ ਸਿੱਧਾ, ਅਸੀਂ ਤਾਂ ਉੱਥੋਂ ਤੱਕ ਹੀ ਬਣਾਉਣੀ ਆ। ਅੱਗੇ ਜੇ ਅਗਰ ਕੋਈ ਬਣਾਊਗਾ ਗਾਂਹ ਜਾਂਦੀ ਹੈ ਤਾਂ ਉਹ ਸਾਡੇ ਕੋਲ ਹੈ ਨਹੀਂ ਉਹਦਾ ਕੰਟਰੈਕਟ। ਸਾਡੇ ਕੋਲ ਇਕੱਲਾ ਕੰਟਰੈਕਟ ਹੈਗਾ ਗਾ ਇਸ ਚੀਜ਼ ਦਾ ਕਿ ਬਠਿੰਡੇ ਤੋਂ ਲੁਧਿਆਣੇ ਤੱਕ ਜਾਣੀ ਹੈ ਸਿੱਧੀ ਇਹ। ਤੁਸੀਂ ਵੇਖ ਸਕਦੇ ਹੋ ਇਹ ਲਗਾਤਾਰ ਇੱਥੇ ਕੰਮ ਚੱਲ ਰਿਹਾ। ਆਮ ਗੱਡੀਆਂ ਇੱਥੋਂ ਦੀ ਜਾ ਸਕਦੀਆਂ, ਆਮ ਮੋਟਰਸਾਈਕਲ ਇੱਥੋਂ ਦੀ ਜਾ ਸਕਦੇ ਨੇ। ਉਹ ਗੱਲ ਨਹੀਂ ਹੈਗੀ ਕਿ ਕਹਿਣਗੇ ਕਿ ਭਾਈ ਇਕੱਲੀ ਅੰਬਾਨੀਆਂ ਅਡਾਨੀਆਂ ਦਾ ਹੀ ਕਾਰੋਬਾਰ ਆ ਇੱਥੇ ਜਾਂ ਇਕੱਲੀ ਅੰਬਾਨੀਆਂ ਅਡਾਨੀਆਂ ਦੀਆਂ ਗੱਡੀਆਂ ਚੱਲਣਗੀਆਂ। ਬਾਕੀ ਜਦੋਂ ਇਹ ਪ੍ਰੋਪਰ ਤਿਆਰ ਹੋ ਗਿਆ ਫੋਰ ਬਾਈ ਫੋਰ ਰੋਡ, ਜਦੋਂ ਇਹ ਪ੍ਰੋਪਰ ਤਿਆਰ ਹੋ ਗਿਆ ਤਾਂ ਉਦੋਂ ਪਤਾ ਲੱਗੂਗਾ ਕਿ ਇਸ ਤੇ ਆਮ ਮੋਟਰਸਾਈਕਲ ਚੱਲ ਸਕਦੇ ਨੇ ਜਾਂ ਗੱਡੀਆਂ, ਆਮ ਗੱਡੀਆਂ ਕਿਸੇ ਵੀ ਡਰਾਈਵਰ ਦੀਆਂ, ਹਨਾ, ਕੋਈ ਮਾਲਕ ਹੈ ਗੱਡੀ ਦਾ, ਉਹ ਆਮ ਇੱਥੇ ਚੱਲ ਸਕਦੀ ਹੈ ਕਿ ਨਹੀਂ। ਉਹ ਜਦੋਂ ਪੁਲ ਬਣੂਗਾ, ਇਹ ਸੜਕ ਪ੍ਰੋਪਰ ਕੰਪਲੀਟ ਹੋਊਗੀ, ਉਸ ਤੋਂ ਬਾਅਦ ਪਤਾ ਚੱਲੂਗਾ। ਤਾਂ ਤੁਸੀਂ ਵੀਡੀਓ ਵੇਖ ਸਕਦੇ ਹੋ, ਲਗਾਤਾਰ ਇੱਥੇ ਕੰਮ ਚੱਲ ਰਿਹਾ।